ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਤੁਹਾਨੂੰ ਦੱਸ ਦਈਏ ਕਿ ਇੰਸਟਾ ਕੁਈਨ ਕਮਲ ਕੌਰ ਭਾਬੀ ਜਿਹਨੂੰ ਕਿਹਾ ਜਾਂਦਾ ਹੈ, ਉਸ ਦੀ ਲਾਸ਼ ਬਰਾਮਦ ਹੋਈ ਹੈ। ਜੀ ਹਾਂ, ਅਚਾਨਕ ਲਾਸ਼ ਮਿਲਣ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਪੁਲਿਸ ਵੀ ਹੈਰਾਨ ਹੈ, ਕਿਉਂਕਿ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਕਾਫੀ ਇਨਫਲੂਐਂਸ ਕਰ ਰਹੀ ਹੈ ਔਰ ਲਗਾਤਾਰ ਵਿਵਾਦਾਂ ਦੇ ਵਿੱਚ ਵੀ ਰਹਿ ਰਹੀ ਸੀ ਕਮਲ ਕੌਰ, ਜਿਸ ਦੀ ਕਿ ਹੁਣ ਲਾਸ਼ ਮਿਲੀ ਹੈ। ਗੱਡੀ ਦੇ ਵਿੱਚੋਂ ਲਾਸ਼ ਬਰਾਮਦ ਹੋਣ ਤੇ ਭਾਜੜਾਂ ਪੈ ਜਾਂਦੀਆਂ ਨੇ। ਸੋਸ਼ਲ ਮੀਡੀਆ ਤੇ ਮਸ਼ਹੂਰ ਹੈ ਕਮਲ ਭਾਬੀ ਦੇ ਨਾਮ ਦੇ ਵਜੋਂ ਔਰ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਹਿਚਾਣ ਤੁਹਾਨੂੰ ਆ ਜਾਵੇਗੀ। ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਕਾਫੀ ਫੇਮਸ ਹੈ। ਪਾਰਕਿੰਗ ਦੇ ਵਿੱਚ ਖੜੀ ਗੱਡੀ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਫਰਜ਼ੀ ਨੰਬਰ ਤੇ ਪਾਰਕਿੰਗ ਦੇ ਵਿੱਚ ਕਾਰ ਲੱਗੀ ਹੋਈ ਸੀ। 3-4 ਦਿਨ ਪੁਰਾਣੀ ਦੱਸੀ ਜਾ ਰਹੀ ਹੈ ਕਿ ਜਿਹੜੀ ਲਾਸ਼ ਹੈ ਉਸ ਨੂੰ 3-4 ਦਿਨ ਹੋ ਚੁੱਕੇ ਨੇ। ਫਿਲਹਾਲ ਇਸ ਦਾ ਸਾਰਾ ਖੁਲਾਸਾ ਤਾਂ ਪੋਸਟਮਾਰਟਮ ਦੇ ਵਿੱਚ ਹੋਏਗਾ ਕਿ ਆਖਿਰਕਾਰ ਗੱਲ ਕੀ ਬਣੀ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਕਮਲ ਕੌਰ ਭਾਬੀ ਦੇ ਨਾਮ ਦੇ ਵਜੋਂ ਇਹ ਜਾਣੀ ਜਾਂਦੀ ਹੈ। ਹਾਲਾਂਕਿ ਇਸ ਨੂੰ ਲੈ ਕੇ ਕਾਫੀ ਵਿਵਾਦ ਰਿਹਾ ਹੈ। ਵਿਵਾਦ ਇਹ ਰਿਹਾ ਹੈ ਕਿ ਇਹ ਅਸ਼ਲੀਲ ਕੰਟੈਂਟ ਬਣਾਉਂਦੀ ਸੀ, ਜਿਹਦੇ ਵਿੱਚ ਗਾਲਾਂ ਹੋ ਗਈਆਂ, ਜਿਹਦੇ ਵਿੱਚ ਜਿਸਮ ਦਿਖਾਉਣਾ ਹੋ ਗਿਆ, ਤਾਂ ਸੋਸ਼ਲ ਮੀਡੀਆ ਤੇ ਅਸ਼ਲੀਲਤਾ ਫੈਲਾਉਣ ਦੇ ਕਾਰਨ ਵੀ ਇਸ ਦਾ ਵਿਰੋਧ ਕਾਫੀ ਕੀਤਾ ਗਿਆ। ਇਸ ਨੂੰ ਕਾਫੀ ਕੰਟਰੋਵਰਸੀਆਂ ਦਾ ਸਾਹਮਣਾ ਕਰਨਾ ਪਿਆ। ਤਾਂ ਇਹ ਉਹ ਗੱਡੀ ਦਿਖਾ ਰਹੇ ਹਾਂ, ਬਠਿੰਡਾ ਦੀ ਆਦੇਸ਼ ਮੈਡੀਕਲ ਯੂਨੀਵਰਸਿਟੀ ਦੇ ਨੇੜਿਓਂ ਗੱਡੀ ਬਰਾਮਦ ਹੋਈ ਹੈ ਤੇ ਗੱਡੀ ਦੇ ਵਿੱਚ ਲਾਸ਼ ਪਈ ਹੋਈ ਸੀਗੀ। ਦੇਖਣ ਤੋਂ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਲੱਗ ਰਿਹਾ ਹੈ ਕਿ ਇਹ ਜਿਹੜੀ ਲਾਸ਼ ਹੈ ਉਹ 3 ਤੋਂ 4 ਦਿਨ ਪੁਰਾਣੀ ਹੋ ਸਕਦੀ ਹੈ। ਦੇਖਣ ਤੋਂ ਇੱਕ ਹੀ ਮਾਮਲਾ ਜਿਹੜਾ ਉਹ ਜਾਪ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੱਡੀ ਦੇ ਵਿੱਚੋਂ ਜਿਹੜੀ ਸਮੈਲ ਆਈ, ਗੱਡੀ ਦੇ ਵਿੱਚੋਂ ਜ਼ਿਆਦਾ ਸਮੈਲ ਆਉਣ ਕਰਕੇ ਜਿਹੜੇ ਆਸ-ਪਾਸ ਦੇ ਲੋਕ ਸੀ ਉਹਨਾਂ ਨੇ ਕਿਹਾ ਕਿ ਗੱਡੀ ਜਿਹੜੀ ਹੈ ਇੱਥੇ ਕਾਫੀ ਸਮੇਂ ਤੋਂ ਖੜੀ ਹੈ ਔਰ ਗੱਡੀ ਦੇ ਵਿੱਚੋਂ ਨਾ ਤਾਂ ਕੋਈ ਨਿਕਲਦਾ ਹੋਇਆ ਦਿਖਾਈ ਦਿੱਤਾ ਹੈ ਔਰ ਨਾ ਹੀ ਕੋਈ ਗੱਡੀ ਦੇ ਵਿੱਚ ਬੈਠਦਾ ਹੋਇਆ ਦਿਖਾਈ ਦਿੱਤਾ। ਤਾਂ 3-4 ਦਿਨ ਤੋਂ ਗੱਡੀ ਖੜੀ ਸੀਗੀ, ਤਾਂ ਜਦੋਂ ਸਮੈਲ ਬਹੁਤ ਜ਼ਿਆਦਾ ਆਈ ਤਾਂ ਉਸ ਤੋਂ ਬਾਅਦ ਜਦੋਂ ਗੱਡੀ ਨੂੰ ਖੋਲ੍ਹ ਕੇ ਦੇਖਿਆ ਗਿਆ ਤਾਂ ਵਿੱਚ ਕੰਚਨ ਉਰਫ ਕਮਲ ਕੌਰ ਭਾਬੀ, ਸੋਸ਼ਲ ਮੀਡੀਆ ਤੇ ਜਿਸ ਨੂੰ ਤੁਸੀਂ ਦੇਖਿਆ ਹੋਣਾ ਗਾਲੀ ਗਲੋਚ ਵੀ ਕਰਦਿਆਂ ਔਰ ਜਿਸਮ ਦਿਖਾਉਂਦਿਆਂ ਹੋਇਆਂ ਵੀ, ਕਿਉਂਕਿ ਇਹ ਕੰਟਰੋਵਰਸੀ ਕਮਲ ਕੌਰ ਦੇ ਨਾਲ ਜੁੜੀ ਹੋਈ ਸੀਗੀ ਕਿ ਇਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ ਨੇ, ਅਸ਼ਲੀਲ ਗੱਲਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਕੀਤੀਆਂ ਜਾਂਦੀਆਂ ਨੇ। ਤਾਂ ਇਸ ਕਰਕੇ ਕਮਲ ਕੌਰ ਜਿਹੜੀ ਹੈ ਉਹ ਕਾਫੀ ਵਿਵਾਦਾਂ ਦੇ ਵਿੱਚ ਰਹੀ, ਕਾਫੀ ਕੰਟਰੋਵਰਸੀਆਂ ਦਾ ਸਾਹਮਣਾ ਕਰਨਾ ਪਿਆ। ਤਾਂ ਹੁਣ ਲਾਸ਼ ਜਿਹੜੀ ਹੈ ਉਹ ਬਠਿੰਡਾ ਦੀ ਆਦੇਸ਼ ਮੈਡੀਕਲ ਯੂਨੀਵਰਸਿਟੀ, ਜਿਹੜੀ ਪ੍ਰਾਈਵੇਟ ਯੂਨੀਵਰਸਿਟੀ, ਉਸ ਦੇ ਵਿੱਚ ਪਾਰਕਿੰਗ ਦੇ ਵਿੱਚ ਖੜੀ ਫਰਜ਼ੀ ਨੰਬਰ ਕਾਰ ਦੇ ਵਿੱਚੋਂ ਇਸ ਔਰਤ ਦੀ ਲਾਸ਼ ਜਿਹੜੀ ਹੈ ਉਹ ਮਿਲੀ ਹੈ, ਜਿਸ ਤੋਂ ਬਾਅਦ ਸਨਸਨੀ ਫੈਲ ਗਈ ਹੈ। ਔਰ ਜਦੋਂ ਪਛਾਣ ਕੀਤੀ ਗਈ ਤਾਂ ਕੰਚਨ ਜਿਹੜੀ ਲੁਧਿਆਣੇ ਦੇ ਰਹਿਣ ਵਾਲੀ ਦੱਸੀ ਜਾ ਰਹੀ ਹੈ ਔਰ ਮੀਡੀਆ ਤੇ ਉਹ ਕਮਲ ਕੌਰ ਭਾਬੀ ਦੇ ਨਾਮ ਤੋਂ ਫੇਮਸ ਹੈ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਬਾਈ ਫੇਸ ਤੁਸੀਂ ਸਾਰੇ ਜਾਣਦੇ ਹੋਵੋਗੇ, ਤਾਂ ਇਹ ਮਸ਼ਹੂਰ ਇੰਸਟਾਗ੍ਰਾਮ ਸਟਾਰ ਹੈ, ਕੁਈਨ ਹੈ। ਪਰ ਇਸ ਦੇ ਉੱਪਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੀ ਕੰਟਰੋਵਰਸੀ ਰਹੀ ਹੈ, ਕਾਫੀ ਜਥੇਬੰਦੀਆਂ ਨੇ ਵੀ ਵਿਰੋਧ ਕੀਤਾ, ਕਾਫੀ ਲੋਕਾਂ ਨੇ ਵੀ ਵਿਰੋਧ ਕੀਤਾ ਕਿ ਜਿਹੜੀ ਕਮਲ ਕੌਰ ਭਾਬੀ ਹੈ, ਇਹ ਜਿਸਮ ਦੀ ਨੁਮਾਇਸ਼ ਸੋਸ਼ਲ ਮੀਡੀਆ ਤੇ ਕਰਦੀ ਹੈ ਔਰ ਅਸ਼ਲੀਲ ਹਰਕਤਾਂ ਜਿਹੜੀਆਂ ਨੇ ਕਮਲ ਕੌਰ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਤਾਂ ਇਸ ਕਰਕੇ ਕਮਲ ਕੌਰ ਜਿਹੜੀ ਹੈ ਕਾਫੀ ਵਿਵਾਦਾਂ ਦੇ ਵਿੱਚ ਰਹੀ ਹੈ ਔਰ ਕਾਫੀ ਫੇਮਸ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਕਮਲ ਕੌਰ ਭਾਬੀ ਜਿਹੜੀ ਹੈ ਉਹਦੇ ਫਾਲੋਅਰ ਨੇ, ਇੰਸਟਾਗ੍ਰਾਮ ਤੇ ਕਹਿ ਲਈਏ, ਫੇਸਬੁੱਕ ਤੇ ਕਹਿ ਲਈਏ, YouTube ਦਾ ਚੈਨਲ ਵੀ ਹੈ, ਆਪਣੇ ਵਲੌਗ ਵੀ ਬਣਾ ਕੇ ਉਹ ਚੈਨਲ ਤੇ ਪਾਉਂਦੀ ਸੀਗੀ ਔਰ ਇਸ ਕਰਕੇ ਉਹ ਕਾਫੀ ਫੇਮਸ ਹੈ। ਕਾਫੀ ਕੰਟਰੋਵਰਸੀਆਂ ਕਮਲ ਕੌਰ ਦੇ ਨਾਮ ਦੇ ਨਾਲ ਜੁੜੀਆਂ ਨੇ। ਇਹ ਤਸਵੀਰਾਂ ਦਿਖਾ ਰਹੇ ਹਾਂ। ਤਾਂ ਬੀਤੀ ਰਾਤ ਜਦੋਂ ਲਾਸ਼ ਬਰਾਮਦ ਹੁੰਦੀ ਹੈ, ਬਠਿੰਡਾ ਦੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਲਾਸ਼ ਮਿਲਦੀ ਹੈ, ਗੱਡੀ ਖੜੀ ਹੁੰਦੀ ਹੈ, ਤਾਂ ਜਿਹੜੀ ਮੁੱਢਲੀ ਜਾਣਕਾਰੀ ਸਾਨੂੰ ਮਿਲ ਪਾ ਰਹੀ ਹੈ ਕਿ ਗੱਡੀ ਦੇ ਵਿੱਚੋਂ ਕਾਫੀ ਸਮੈਲ ਆ ਰਹੀ ਸੀਗੀ। ਤਾਂ ਜਦੋਂ ਇਹ ਪਤਾ ਕੀਤਾ ਗਿਆ, ਲੋਕਾਂ ਨੇ ਕਿਹਾ ਕਿ ਸਮੈਲ ਬਹੁਤ ਆ ਰਹੀ ਹੈ, ਜਦੋਂ ਪੁਲਿਸ ਨੂੰ ਬੁਲਾਇਆ ਗਿਆ, ਜਦੋਂ ਗੱਡੀ ਖੋਲੀ ਤਾਂ ਵਿੱਚੋਂ ਇੱਕ ਲੜਕੀ ਦੀ ਲਾਸ਼ ਬਰਾਮਦ ਹੁੰਦੀ ਹੈ, ਜਿਸ ਦੀ ਪਹਿਚਾਣ ਜਿਹੜੀ ਕੰਚਨ ਦੇ ਨਾਮ ਤੋਂ ਹੁੰਦੀ ਹੈ, ਜਿਹੜੀ ਕਿ ਲੁਧਿਆਣੇ ਦੇ ਰਹਿਣ ਵਾਲੀ ਹੈ। ਪਰ ਜਦੋਂ ਕੰਚਨ ਨੂੰ ਦੇਖਿਆ ਗਿਆ ਤਾਂ ਇਹ ਕੰਚਨ ਕਮਲ ਕੌਰ ਭਾਬੀ ਨਿਕਲੀ, ਜਿਹੜੀ ਸੋਸ਼ਲ ਮੀਡੀਆ ਸਟਾਰ ਹੈ, ਇੰਸਟਾ ਕੁਈਨ ਵੀ ਇਸ ਨੂੰ ਕਹਿ ਦਿੱਤਾ ਜਾਂਦਾ ਹੈ। ਬਹੁਤ ਸਾਰੀਆਂ ਕੰਟਰੋਵਰਸੀਆਂ ਕਮਲ ਦੇ ਨਾਂ ਤੇ ਜੁੜੀਆਂ ਰਹੀਆਂ ਕਿ ਇਹਨਾਂ ਦਾ ਕੰਟੈਂਟ ਜਿਹੜਾ ਆ ਉਹ ਗੰਦਾ ਹੁੰਦਾ ਹੈ, ਇਹਨਾਂ ਦਾ ਕੰਟੈਂਟ ਅਸ਼ਲੀਲ ਹੁੰਦਾ ਹੈ, ਸੋਸ਼ਲ ਮੀਡੀਆ ਤੇ ਇਹ ਅਸ਼ਲੀਲ ਗੱਲਾਂ ਕਰਦੀਆਂ ਨੇ, ਗਾਲਾਂ ਕੱਢਦੀਆਂ ਨੇ ਔਰ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ ਨੇ। ਤਾਂ ਇਸ ਗੱਲ ਤੋਂ ਇਹ ਕਾਫੀ ਸੁਰਖੀਆਂ ਦੇ ਵਿੱਚ ਸੀ ਕਮਲ ਕੌਰ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਅਚਾਨਕ ਗੱਡੀ ਦੇ ਵਿੱਚੋਂ ਲਾਸ਼ ਬਰਾਮਦ ਹੁੰਦੀ ਹੈ ਤਾਂ ਲਾਸ਼ ਕਮਲ ਕੌਰ ਭਾਬੀ ਦੀ ਮਿਲਦੀ ਹੈ, ਤਾਂ ਉਸ ਸਮੇਂ ਸਨਸਨੀ ਫੈਲ ਜਾਂਦੀ ਹੈ ਕਿ ਆਖਿਰਕਾਰ ਇਹ ਕਿਸੇ ਦੇ ਵੱਲੋਂ ਕਤਲ ਕੀਤਾ ਗਿਆ ਜਾਂ ਫਿਰ ਕਮਲ ਕੌਰ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗੱਡੀ ਦੇ ਵਿੱਚ ਹੀ। ਤਾਂ ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਇਸ ਦੀ ਛਾਣਬੀਣ ਕੀਤੀ ਜਾ ਰਹੀ ਹੈ। ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੱਡੀ ਕਦੋਂ ਆਈ ਔਰ ਇਸ ਗੱਡੀ ਨੂੰ ਕੌਣ ਡਰਾਈਵ ਕਰ ਰਿਹਾ ਸੀਗਾ ਔਰ ਗੱਡੀ ਦੇ ਵਿੱਚ ਕਿੰਨੇ ਜਾਣੇ ਸੀਗੇ, ਕੋਈ ਬਾਹਰ ਵੀ ਨਿਕਲ ਰਿਹਾ ਜਾਂ ਗੱਡੀ ਕਿੰਨੇ ਦਿਨ ਤੋਂ ਇੱਥੇ ਖੜੀ ਹੈ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਤੋਂ ਹੁਣ ਪਰਦਾ ਜਿਹੜਾ ਚੱਕਿਆ ਜਾਏਗਾ। ਫਿਲਹਾਲ ਜਿਹੜੀ ਮੁੱਢਲੀ ਜਾਣਕਾਰੀ ਮਿਲੀ ਹੈ ਕਿ 3 ਤੋਂ 4 ਦਿਨ ਪੁਰਾਣੀ ਦੱਸੀ ਜਾ ਰਹੀ ਹੈ ਕਿ ਇਹ ਲਾਸ਼ ਹੋ ਚੁੱਕੀ ਹੈ, ਤਾਂ ਹੋ ਸਕਦਾ ਹੈ ਕਿ ਫਿਰ 3 ਤੋਂ 4 ਦਿਨ ਪਹਿਲਾਂ ਦੀ ਗੱਡੀ ਜਿਹੜੀ ਉਹ ਇੱਥੇ ਖੜੀ ਹੋਵੇ। ਤਾਂ ਬਹੁਤ ਸਾਰੇ ਸ਼ੱਕ ਜਿਹੜੇ ਆ ਉਹ ਆਟੋਮੈਟਿਕਲੀ ਜਾਂਦੇ ਨੇ ਕਿ ਆਤਮ ਹੱਤਿਆ ਵੀ ਕੀਤੀ ਜਾ ਸਕਦੀ ਹੈ ਜਾਂ ਫਿਰ ਕਿਸੇ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਤੇ ਲਾਸ਼ ਜਿਹੜੀ ਆ ਉਹ ਇੱਥੇ ਪਾਰਕਿੰਗ ਦੇ ਵਿੱਚ ਗੱਡੀ ਖੜੀ ਕਰਕੇ ਉਹਦੇ ਵਿੱਚ ਰੱਖ ਦਿੱਤੀ ਗਈ। ਜਦੋਂ ਸਮੈਲ ਆਉਣੀ ਸ਼ੁਰੂ ਹੋਈ ਤਾਂ ਉਦੋਂ ਲੋਕਾਂ ਨੂੰ ਪਤਾ ਲੱਗਾ। ਤਾਂ ਇਹ ਤਮਾਮ ਸਾਰੇ ਸਵਾਲ ਨੇ, ਸ਼ੱਕ ਵੀ ਪੈਂਦਾ ਹੈ। ਤਾਂ ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤੁਸੀਂ ਦੇਖੋ ਕਿ ਸਮੈਲ ਬਹੁਤ ਜ਼ਿਆਦਾ ਸੀ, ਪੁਲਿਸ ਨੇ ਵੀ ਮਾਸਕ ਪਾਏ ਹੋਏ ਹੈ। ਸੋ ਇੱਥੋਂ ਹੀ ਪਤਾ ਲੱਗਦਾ ਹੈ ਕਿਉਂਕਿ ਜਦੋਂ ਬਾਡੀ 3 ਤੋਂ 4 ਦਿਨ ਲਾਸ਼ ਜਿਹੜੀ ਉਹ ਪਈ ਰਹਿੰਦੀ ਹੈ ਤਾਂ ਫਿਰ ਉਹ ਗਲਣੀ ਸ਼ੁਰੂ ਹੁੰਦੀ ਹੈ, ਤਾਂ ਫਿਰ ਉਹਦੀ ਸਮੈਲ ਜਿਹੜੀ ਆਉਣੀ ਆਟੋਮੈਟਿਕਲੀ ਸ਼ੁਰੂ ਹੋ ਜਾਂਦੀ ਹੈ। ਸੋ ਇਸੇ ਕਰਕੇ ਵੀ ਲੱਗਦਾ ਹੈ ਕਿ 3 ਤੋਂ 4 ਦਿਨ ਇਹ ਪੁਰਾਣੀ ਹੋ ਸਕਦੀ ਹੈ ਲਾਸ਼। ਸੋ ਇਸ ਕਰਕੇ ਜਾਂਚ ਕੀਤੀ ਜਾ ਰਹੀ ਹੈ। ਪਰ ਇਹ ਘਟਨਾ ਕਿਵੇਂ ਵਾਪਰੀ? ਅਚਾਨਕ ਇੱਕ ਸੋਸ਼ਲ ਮੀਡੀਆ ਸਟਾਰ ਕਮਲ ਕੌਰ ਭਾਬੀ ਦੀ ਲਾਸ਼ ਜਿਹੜੀ ਹੈ ਉਹ ਇੱਕ ਪਾਰਕਿੰਗ ਦੇ ਵਿੱਚ ਖੜੀ ਹੋਈ ਗੱਡੀ ਦੇ ਵਿੱਚੋਂ ਬਰਾਮਦ ਹੁੰਦੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਜਿਹੜੀ ਨੰਬਰ ਪਲੇਟ ਹੈ ਉਹ ਵੀ ਫਰਜ਼ੀ ਹੈ, ਜਿਹੜਾ ਗੱਡੀ ਦਾ ਨੰਬਰ ਹੈ ਉਹ ਵੀ ਫਰਜ਼ੀ ਦੱਸਿਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਇਸ ਕੰਟੈਂਟ ਨੂੰ ਦੇਖ ਕੇ ਤੁਹਾਨੂੰ ਪਤਾ ਹੀ ਲੱਗ ਜਾਏਗਾ ਕਿ ਕਮਲ ਕੌਰ ਭਾਬੀ ਕੌਣ ਸੀ। ਸਾਰੇ ਲੋਕ ਸ਼ਾਇਦ ਜਾਣਦੇ ਹੋਣਗੇ, ਕਿਉਂਕਿ ਕੰਟਰੋਵਰਸੀਆਂ ਵੀ ਕਮਲ ਦੇ ਨਾਂ ਤੇ ਜੁੜੀਆਂ ਰਹੀਆਂ ਕਿ ਜਿਸਮ ਦੀ ਨੁਮਾਇਸ਼ ਸੋਸ਼ਲ ਮੀਡੀਆ ਤੇ ਕੀਤੀ ਜਾਂਦੀ ਹੈ, ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ ਨੇ, ਅਸ਼ਲੀਲ ਗਾਲਾਂ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਕੱਢੀਆਂ ਜਾਂਦੀਆਂ ਨੇ। ਸੋ ਇਸ ਕਰਕੇ ਕੰਟਰੋਵਰਸੀ ਜਿਹੜੀ ਆ ਉਹ ਕਮਲ ਕੌਰ ਭਾਬੀ ਦੇ ਨਾਂ ਦੇ ਨਾਲ ਜੁੜੀ ਰਹੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੀ ਪ੍ਰਾਈਵੇਟ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਗੱਡੀ ਮਿਲੀ, ਗੱਡੀ ਦੇ ਵਿੱਚੋਂ ਲਾਸ਼ ਬਰਾਮਦ ਜਿਹੜੀ ਕੰਚਨ ਉਰਫ ਕਮਲ ਕੌਰ ਭਾਬੀ, ਇੰਸਟਾ ਕੁਈਨ, ਸੋਸ਼ਲ ਮੀਡੀਆ ਇਨਫਲੂਐਂਸਰ ਦੀ ਬਰਾਮਦ ਹੋਈ ਹੈ।